ਕੈਲਗਰੀ ਵਿੱਚ ਪਾਣੀ ਦੀ ਖਪਤ ਲਗਾਤਾਰ ਜਿਹੜੀ ਹੈ ਉਹ ਵੱਧ ਰਹੀ ਹੈ ਤੇ ਮੇਅਰ ਜੋਤੀ ਗੋਂਡੇਕ ਇੱਕ ਸਖਤ ਚੇਤਾਵਨੀ ਦੇ ਰਹੇ ਨੇ। ਇਸ ਲਈ ਲਾਜ਼ਮੀ ਅੰਦਰੂਨੀ ਪਾਣੀ ਦੀਆਂ ਪਾਬੰਦੀਆਂ ਲਿਆਉਣ ਦੇ ਲਈ ਮਜਬੂਰ ਵੀ ਕੀਤਾ ਜਾ ਸਕਦਾ ਹੈ। ਜੋਤੀ ਗੋਂਡੇਕ ਨੇ ਇਹ ਸੰਦੇਸ਼ ਵਸਨੀਕਾਂ ਦੀ ਬਿਹਤਰ ਸੰਭਾਲ ਦੇ ਯਤਨਾਂ ਦੀ ਅਪੀਲ ਦੇ ਹਿੱਸੇ ਵਜੋਂ ਨਵੇਂ ਵਾਟਰ ਮੇਨ ਬ੍ਰੇਕ ਵਿਕਾਸ ਬਾਰੇ ਜਾਰੀ ਕੀਤਾ। ਬਰਸਪਾ ਸਾਊਥ ਵਾਟਰ ਮੇਨ, ਜੋ ਕਿ 11 ਕਿਲੋਮੀਟਰ ਲੰਬਾ ਤੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ, 2 ਮੀਟਰ ਜਿੰਨਾ ਚੌੜਾ ਹੈ ਅਤੇ ਇਸ ਨੂੰ 5 ਜੂਨ ਨੂੰ ਟੁੱਟਣ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਸ਼ਹਿਰ ਦੇ ਉੱਤਰ ਪੱਛਮ ਦੇ ਵਿੱਚ ਸੈਂਕੜੇ ਘਰ ਤੇ ਕਾਰੋਬਾਰ ਅਸਥਾਈ ਤੌਰ ਦੇ ਉੱਤੇ ਪਾਣੀ ਤੋਂ ਬਿਨਾਂ ਰਹਿ ਰਹੇ ਨੇ। ਪਾਈਪ ਫੇਲ ਹੋਣ ਦੇ ਨਾਲ ਅੱਗ ਤੇ ਕਾਬੂ ਤੇ ਪਾਣੀ ਸਪਲਾਈ ਬਾਹਰ ਨਾ ਜਾਵੇ, ਇਹ ਜ਼ਰੂਰੀ ਕਰਨਾ ਹੋਵੇਗਾ। ਪਾਣੀ ਸਪਲਾਈ ਦੀ ਕਿੱਲਤ ਜਿਵੇਂ ਹੀ ਗੰਭੀਰ ਹੁੰਦੀ ਜਾ ਰਹੀ ਹੈ, ਸਮੱਸਿਆਵਾਂ ਹੋਰ ਵਧ ਰਹੀਆਂ ਨੇ। ਕੈਲਗਰੀ ਦੇ ਮੇਅਰ ਅੰਦਰੂਨੀ ਪਾਣੀ ਦੀ ਵਰਤੋਂ ਤੇ ਲਾਜ਼ਮੀ ਪਾਬੰਦੀਆਂ ਲਗਾਉਣ ਬਾਰੇ ਵਿਚਾਰ ਕਰ ਰਹੇ ਨੇ। ਇਸ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਾਣੀ ਦੀ ਸੰਭਾਲ ਤੇ ਕਮੀ ਨੂੰ ਰੋਕਣ ਵਿੱਚ ਮਦਦ ਕਰਨ ਲਈ ਆਪਣੇ ਘਰਾਂ ਦੇ ਅੰਦਰ ਕਿੰਨਾ ਪਾਣੀ ਵਰਤਣਾ ਹੈ, ਇਸ ਨੂੰ ਸੀਮਿਤ ਕਰਨਾ ਪਵੇਗਾ। ਇਹ ਬਹੁਤ ਵੱਡੀ ਗੱਲ ਹੈ ਕਿ ਜੇਕਰ ਅਸੀਂ ਆਪਣੇ ਪਾਣੀ ਦਾ ਸਮਝਦਾਰੀ ਨਾਲ ਪ੍ਰਬੰਧਨ ਨਹੀਂ ਕਰਦੇ ਤਾਂ ਅਸੀਂ ਇਸ ਤੋਂ ਹੋਰ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰ ਸਕਦੇ ਹਾਂ। ਪਾਣੀ ਸਾਡੇ ਰੋਜ਼ਾਨਾ ਜੀਵਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਈ ਜ਼ਰੂਰੀ ਹੈ, ਜਿਵੇਂ ਕਿ ਖਾਣਾ ਬਣਾਉਣਾ, ਨਹਾਉਣਾ ਤੇ ਸਫਾਈ ਕਰਨਾ, ਪਰ ਜਦੋਂ ਆਲੇ ਦੁਆਲੇ ਜਾਣ ਲਈ ਕਾਫੀ ਪਾਣੀ ਨਹੀਂ ਹੁੰਦਾ ਤਾਂ ਇਹ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਇਸ ਲਈ ਹਰ ਕਿਸੇ ਲਈ ਪਾਣੀ ਦੀ ਸੰਭਾਲ ਵਿੱਚ ਆਪਣਾ ਹਿੱਸਾ ਇਸ ਵੇਲੇ ਪਾਉਣਾ ਜ਼ਰੂਰੀ ਹੈ। ਕੈਲਗਰੀ ਦੇ ਮੇਅਰ ਦਾ ਸੁਝਾਅ ਦਾ ਮਤਲਬ ਹੈ ਕਿ ਇਸ ਵੇਲੇ ਆਪਣੇ ਘਰਾਂ ਦੇ ਅੰਦਰ ਪਾਣੀ ਦੀ ਵਰਤੋਂ ਕਿਵੇਂ ਕਰਨੀ ਹੈ, ਇਹ ਧਿਆਨ ਰੱਖਣਾ ਹੋਵੇਗਾ। ਇਹ ਪਾਬੰਦੀਆਂ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਲਗਾਈਆਂ ਜਾਣਗੀਆਂ ਕਿ ਹਰ ਕਿਸੇ ਦੇ ਕੋਲ ਆਪਣੀ ਬੁਨਿਆਦੀ ਲੋੜਾਂ ਲਈ ਉਪਲਬਧ ਹੋਵੇ, ਭਾਵੇਂ ਕਿ ਘਾਟ ਦੇ ਸਮੇਂ ਵੀ। ਪਰ ਇਹ ਸਭ ਕੁਝ ਜ਼ਿੰਮੇਵਾਰੀ ਹੋਣ ਤੇ ਇਹ ਯਕੀਨੀ ਬਣਾਉਣ ਬਾਰੇ ਕਿ ਅਸੀਂ ਪਾਣੀ ਦੀ ਘੱਟ ਸਪਲਾਈ ਦੇ ਵਿੱਚ ਬਰਾਬਰ ਦੇ ਨਾਲ ਹੱਥ ਵਟਾ ਸਕਦੇ ਹਾਂ। ਪਾਣੀ ਦੀ ਕਮੀ ਦੇ ਸਾਡੇ ਭਾਈਚਾਰੇ ਤੇ ਵਾਤਾਵਰਣ ਦੇ ਲਈ ਗੰਭੀਰ ਨਤੀਜੇ ਹੋ ਸਕਦੇ ਨੇ। ਉਹ ਫਸਲਾਂ ਦੀ ਅਸਫਲਤਾ ਦਾ ਕਾਰਨ ਵੀ ਬਣ ਸਕਦੇ ਨੇ, ਜੰਗਲੀ ਜੀਵਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ, ਇੱਥੋਂ ਤੱਕ ਕਿ ਪਾਣੀ ਦੇ ਸਰੋਤਾਂ ਨੂੰ ਲੈ ਕੇ ਟਕਰਾਅ ਦਾ ਕਾਰਨ ਵੀ ਬਣ ਸਕਦੇ ਨੇ। ਪਾਣੀ ਨੂੰ ਸੰਭਾਲ ਕੇ ਵਰਤਣ ਨਾਲ ਅਸੀਂ ਇਹ ਯਕੀਨੀ ਬਣਾ ਸਕਦੇ ਹਾਂ ਕਿ ਹਰ ਕਿਸੇ ਨੂੰ ਆਲੇ ਦੁਆਲੇ ਪਾਣੀ ਜਾਵੇ। ਇਨਡੋਰ ਲਾਜ਼ਮੀ ਪਾਬੰਦੀਆਂ ਤੇ ਵਿਚਾਰ ਕਰਨ ਦਾ ਮੇਅਰ ਦਾ ਸੁਝਾਅ ਦੇ ਮੁੱਦਿਆਂ ਨੂੰ ਹੋਰ ਗੰਭੀਰ ਹੋਣ ਤੋਂ ਪਹਿਲਾਂ ਹੱਲ ਕਰਨ ਦੇ ਵੱਲ ਇੱਕ ਲਾਜ਼ਮੀ ਕਿਰਿਆਸ਼ੀਲ ਕਦਮ ਹੈ। ਉਹ ਦਰਸਾਉਂਦੇ ਨੇ ਕਿ ਸਾਡੇ ਨੇਤਾ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਸਾਡੇ ਜਲ ਸਰੋਤਾਂ ਦੀ ਸੁਰੱਖਿਆ ਲਈ ਕਾਰਵਾਈ ਕਰਨ ਲਈ ਵੀ ਤਿਆਰ ਹੈ ਤੇ ਮਿਲ ਕੇ ਪਾਣੀ ਦੀ ਸੰਭਾਲ ਕਰਨ ਨਾਲ ਇਹ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਸਾਡੇ ਕੋਲ ਆਪਣੇ ਲਈ, ਸਾਡੇ ਭਾਈਚਾਰਿਆਂ ਤੇ ਵਾਤਾਵਰਣ ਲਈ ਭਵਿੱਖ ਵਿੱਚ ਦੋਵਾਂ ਲਈ ਲੋੜੀਂਦਾ ਪਾਣੀ ਹੈ। ਬੰਦ ਹੋ ਚੁੱਕੇ ਡਿਸਕਾਊਂਟ ਕੈਰੀਅਰ ਤੋਂ ਬਿਨਾਂ ਭੁਗਤਾਨ ਕੀਤੇ 4.1 ਮਿਲੀਅਨ ਡਾਲਰ ਦੀ ਮੰਗ ਕਰਨ ਦੇ ਲਈ ਏਅਰਪੋਰਟ ਲਿੰਕਸ ਏਅਰ ਦੇ ਦਰਵਾਜ਼ੇ ਤੋਂ ਦਸਤਕ ਦੇ ਰਹੇ ਨੇ। ਅਦਾਲਤੀ ਫਾਈਲਿੰਗ ਦੇ ਵਿੱਚ ਕੈਲਗਰੀ, ਵੈਨਕੂਵਰ, ਐਡਮਿੰਟਨ, ਹੈਲੀਫੈਕਸ ਤੇ ਵਿਨੀਪੈਗ ਹਵਾਈ ਅੱਡਿਆਂ ਦੇ ਅਧਿਕਾਰੀ ਇੱਕ ਹੁਕਮ ਦੀ ਮੰਗ ਕਰ ਰਹੇ ਨੇ, ਜਿਸ ਦੇ ਵਿੱਚ ਲਿੰਕਸ ਨੂੰ ਏਅਰਪੋਰਟ ਸੁਧਾਰ ਫੀਸਾਂ ਨੂੰ ਸੌਂਪਣ ਦੀ ਹਦਾਇਤ ਕੀਤੀ ਗਈ ਹੈ, ਜੋ ਅਲਬਰਟਾ ਆਧਾਰਿਤ ਏਅਰਲਾਈਨ ਨੇ ਰਿਜ਼ਰਵ ਦੇ ਵਿੱਚ ਰੱਖੀ ਹੋਈ ਹੈ। ਦਸਤਾਵੇਜ਼ ਦਰਸਾਉਂਦੇ ਨੇ ਕਿ ਕੈਲਗਰੀ ਦਾ ਸਭ ਤੋਂ ਵੱਧ ਬਕਾਇਆ ਹੈ। ਫਰਵਰੀ ਦੇ ਵਿੱਚ ਕੈਰੀਅਰ ਬੰਦ ਹੋਣ ਤੋਂ ਬਾਅਦ ਏਅਰਪੋਰਟ ਨੇ $2 ਮਿਲੀਅਨ ਜੇਬ ਤੋਂ ਜਿਹੜੇ ਬਾਹਰ ਹੋਣ ਦਾ ਦਾਅਵਾ ਕੀਤਾ। ਬਿਨਾਂ ਭੁਗਤਾਨ ਕੀਤੇ ਏਅਰਪੋਰਟ ਸੁਧਾਰ ਫੀਸ $186 ਮਿਲੀਅਨ ਲਿੰਕਸ ਦੇ ਬਕਾਇਆ ਦੇ ਸਿਖਰ ਦੇ ਉੱਤੇ ਆਉਂਦੀ ਪ੍ਰਤੀਤ ਹੁੰਦੀ ਹੈ, ਜਦੋਂ ਇਸਨੇ ਲਗਭਗ 4 ਮਹੀਨੇ ਪਹਿਲੀ ਵਾਰ ਲੈਣਦਾਰ ਸੁਰੱਖਿਆ ਦੀ ਮੰਗ ਕੀਤੀ ਸੀ। ਲਿੰਕਸ, ਜਿਸ ਨੇ ਅਪ੍ਰੈਲ 2022 ਦੇ ਵਿੱਚ ਆਪਣੀ ਪਹਿਲੀ ਉਡਾਨ ਸ਼ੁਰੂ ਕੀਤੀ ਸੀ, ਨੇ ਪਹਿਲਾਂ ਅਦਾਲਤੀ ਫਾਈਲਿੰਗ ਦੇ ਵਿੱਚ ਕਿਹਾ ਸੀ ਕਿ ਇਹ ਏਅਰਪੋਰਟ ਦੇ ਖਰਚੇ, ਵਧੀਆਂ ਲਾਗਤਾਂ ਅਤੇ ਇੱਕ ਕੰਪੀਟੀਟਿਵ ਐਵੀਏਸ਼ਨ ਲੈਂਡਸਕੇਪ ਏਅਰਲਾਈਨ ਦੇ ਲਈ ਵਿਨਾਸ਼ਕਾਰੀ ਸਾਬਿਤ ਹੋਏ ਨੇ। ਕੈਰੀਅਰ ਨੇ ਕਿਹਾ ਹੈ ਕਿ ਹਜ਼ਾਰਾਂ ਰੱਦ ਕੀਤੀਆਂ ਉਡਾਨਾਂ ਲਈ ਰਿਫੰਡ ਦੀ ਮੰਗ ਕਰਨ ਵਾਲੇ ਗਾਹਕਾਂ ਨੂੰ ਆਪਣੇ ਕ੍ਰੈਡਿਟ ਕਾਰਡ ਪ੍ਰੋਵਾਈਡਰਾਂ ਰਾਹੀਂ ਚਾਰਜ ਬੈਕ ਦੀ ਜਿਹੜੀ ਬੇਨਤੀ ਕਰਨੀ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।